ਪਹਿਲਾਂ ਲਿਖ ਲਿਖ ਚਿੱਠੀਆਂ ਤੂੰ ਪਾਈਆਂ ਨੀ, ਹੁਣ ਪਾ ਗਈ ਕਾਹਤੋਂ ਵੈਰ ਨੇ ਜੁਦਾਈਆਂ ਨੀ। ਮੈਨੂੰ ਲਿਖੀਆਂ ਪਿਆਰ ਨਾਲ ਚਿੱਠੀਆਂ, ਲਿਖੀਆਂ ਪਿਆਰ ਨਾਲ ਚਿੱਠੀਆਂ ਨੀ, ਵੇਖ ਲੈ ਸਫਾਈ ਦਿੰਦੀਆਂ। ਕਦੇ ਹੁੰਦਾ ਸੀ ਪਿਆਰ ਤੇਰਾ ਮੇਰਾ, ਚਿੱਠੀਆਂ ਗਵਾਹੀ ਦਿੰਦੀਆਂ।
ਚਲੋ ਚਲੋ, ਸਭ ਤੋਂ ਪਹਿਲਾਂ ਚਲੋ ਆਪਾਂ ਅੱਜ ਗੁਰੂ ਮਹਾਰਾਜ ਦਾ ਨਾਮ ਲੈ ਲੈਂਦੇ ਆ ਤੇ ਤੁਸੀਂ ਇੱਕ ਧਾਰਮਿਕ ਜਿਹੜੇ ਬੋਲ ਹੈ, ਜੋ ਸ਼ਬਦ ਹੈ, ਉਸ ਦੇ ਦੁਆਰਾ ਦਰਸ਼ਕਾਂ ਨੂੰ ਸਾਡੇ ਨਾਲ ਰੂਬਰੂ ਕਰੀਏ।
ਹੱਕ ਪਰਾਇਆ ਖੋਹਣਾ ਛੱਡ ਦੇ, ਚੁਸਤ ਚਲਾਕੀ ਮਨ ਚੋਂ ਕੱਢ ਦੇ।
ਰਹਿਣਾ।
ਸਭ ਕੁਝ ਰਹਿਣਾ ਇੱਥੇ ਬੰਦਿਆ, ਸਭ ਕੁਝ ਰਹਿਣਾ ਇੱਥੇ ਬੰਦਿਆ, ਨਾਲ ਨਹੀਂ ਜਾਣਾ ਧੇਲਾ। ਤੂੰ ਨਾ ਕਰ ਮਨਮਤੀਆਂ, ਤੂੰ ਨਾ ਕਰ ਮਨਮਤੀਆਂ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ।
13 ਸਾਲ ਬਾਅਦ ਆਇਆ।
ਅੱਛਾ ਜੀ।
13 ਸਾਲ ਬਾਅਦ ਮੈਂ ਆਣ ਕੇ ਸੱਚ ਹੀ ਦੱਸਣਾ ਸ਼ੁਰੂ ਕੀਤਾ ਲੋਕਾਂ ਨੂੰ।
ਜੀ।
ਬੜੇ ਮੁੰਡਿਆਂ ਨੂੰ ਦੱਸਿਆ ਮੈਂ ਵੀ ਕੈਨੇਡਾ ਕਨੂਡਾ ਨਾ ਜਾਇਓ, ਜੇ ਜਾਣਾ ਉੱਦਾਂ ਟੂਰਿਸਟ ਘੁੰਮ ਕੇ 2 ਮਹੀਨੇ ਆ ਜਾਓ।
ਠੀਕ ਹੈ ਜੀ।
ਪਰ ਨਹੀਂ ਮੰਨਿਆ ਕਹਿਣਾ ਕੋਈ। ਉਹਨਾਂ ਦਾ ਜਵਾਬ ਇਹੀ ਮੂਹਰੇ ਹੁੰਦਾ ਸੀ ਵੀ ਭਾਜੀ ਤੁਸੀਂ ਆਪ ਉੱਥੇ ਇੰਨੇ ਸਾਲ ਰਹਿ ਕੇ ਆਏ, ਸਾਨੂੰ ਕਹਿੰਦੇ ਜਾਓ ਨਾ।
ਹਾਂ, ਜਾਓ।
ਪਿਆਰ ਦਿਆਂ ਵੈਰੀਆਂ ਨੇ ਰੱਖਤਾ ਵਿਛੋੜ ਕੇ, ਟਾਹਣੀ ਨਾਲੋਂ ਵੱਖ ਕਰ ਦਿੱਤਾ ਫੁੱਲ ਤੋੜ ਕੇ। ਹੋ ਖਰਲਾਂ ਦਾ ਮੁੰਡਾ ਅੱਜ ਤੇਰਾ ਕੋਈ ਨਾ ਲੱਗੇ ਹਾਏ, ਖਰਲਾਂ ਦਾ ਮੁੰਡਾ ਅੱਜ ਤੇਰਾ ਕੋਈ ਨਾ ਲੱਗੇ, ਪਰ ਉਦੋਂ ਤੇਰੀ ਜਾਨ ਏ ਜ਼ਰੂਰ ਹੁੰਦਾ ਸੀ। ਜਦੋਂ ਤੇਰੀ ਮੇਰੀ ਗੱਲਬਾਤ ਹੁੰਦੀ ਸੀ ਨੀ, ਉਦੋਂ ਚਿਹਰੇ ਉੱਤੇ ਰੌਣਕਾਂ ਦਾ ਨੂਰ ਹੁੰਦਾ ਸੀ।
ਜੀ, ਕਿਆ ਬਾਤ।
ਪ੍ਰੋਡਿਊਸਰ ਸੀ ਮੇਰਾ।
ਹਾਂਜੀ।
ਉਹ ਕਹਿੰਦਾ ਵੀ ਕੁੜੀ ਚਾਹੀਦੀ ਹੈ ਯਾਰ ਆਪਾਂ ਨੂੰ, ਸੈਡ Song ਸੀ ਮੇਰਾ।
ਜੀ ਜੀ।
ਉਹਦੇ ਚ ਕੁੜੀ ਦੇ ਕੋਈ ਸ਼ਾਟ ਚਾਹੀਦੇ ਆਪਾਂ ਨੂੰ। ਜੀ। ਤੇ ਇਹਨੂੰ ਵੀ ਕਿਸੇ ਨੇ ਬੁਲਾਇਆ ਸੀ ਉੱਥੇ। ਫਿਰ ਮੁੜ ਕੇ ਮੇਰੇ ਦਿਮਾਗ 'ਚ ਆਈ ਵੀ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਇਹ ਕੁੜੀ ਨੂੰ ਪੁੱਛ ਲਓ।
ਜੀ।
ਹੋ ਰੂਪ ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਰੂਪ ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਕੀ ਲੱਭੀਏ ਨੀ ਇਹਦਾ ਹੱਲ ਨੀ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਤੇਰੇ ਅੱਗੇ ਮੈਂ ਚਲਾਊਂ ਜ਼ੋਰ ਸੱਜਣਾ, ਅੱਗੇ ਮੈਂ ਚਲਾਊਂ ਜ਼ੋਰ ਸੱਜਣਾ, ਮੈਂ ਤਾਂ ਹੀ ਖੜੀ ਹਿੱਕ ਤਾਣ ਕੇ।
ਮੈਂ ਵੀ ਨਾਗ ਦੀ ਬੱਚੀ ਆਂ ਸੁਣ ਮੱਖਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਕਿਆ ਬਾਤ।
ਨਾਗ ਦੀ ਬੱਚੀ ਆਂ ਸੁਣ ਸੱਜਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਆਮ ਤੌਰ ਤੇ ਮੈਂ ਤੁਹਾਡੇ ਨਾਲ ਖਾਸ ਮੁਲਾਕਾਤ ਕਰਵਾਉਣਾ ਵੱਖ-ਵੱਖ ਸਿੰਗਰਾਂ ਦੇ ਨਾਲ। ਸੋ ਅੱਜ ਮੇਰੇ ਦਰਮਿਆਨ ਪਹੁੰਚੇ ਨੇ ਬਹੁਤ ਹੀ ਹੋਣਹਾਰ, ਬਹੁਤ ਹੀ ਸੁਰੀਲੇ ਗਾਇਕ, ਦੋਗਾਣਾ ਜੋੜੀ ਵੀ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚ ਵਸਦੇ ਜੋ ਕੈਨੇਡਾ ਦੀ ਧਰਤੀ ਦੇ ਵਿੱਚ ਵੀ ਰਹਿ ਕੇ ਆਪਣਾ ਨਾਮ ਖੱਟਣਾ ਖੱਟਿਆ ਹੈ। ਸੋ ਮੇਰੀ ਮੁਰਾਦ ਨੇ ਸਰਬਜੀਤ ਫੁੱਲ, ਉਹਨਾਂ ਦੇ ਨਾਲ ਪ੍ਰੀਤ ਸਮਰਾਲਾ ਵੀ ਮੌਜੂਦ ਹੈ। ਆਪਾਂ ਉਹਨਾਂ ਦੇ ਜਿਹੜੀ ਗਾਇਕੀ ਦੀ ਸਫ਼ਰ ਨਾਲ ਜੋ ਵੀ ਹੁਣ ਤੱਕ ਜਿੰਨਾ ਵੀ ਉਹਨਾਂ ਸਫ਼ਰ ਜਿਹੜਾ ਆਪਣਾ ਬਤੀਤ ਕੀਤਾ ਹੈ, ਕਿੰਨਾ ਕੁ ਜਿਹੜਾ ਮਾਰਕੀਟ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਕਮਾਇਆ, ਉਸ ਦੇ ਬਾਰੇ ਆਪਾਂ ਵਿਚਾਰ ਕਰਾਂਗੇ। ਸੋ ਆਓ ਮੁਲਾਕਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸੋਨੂ ਭਾਜੀ, ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਵਧੀਆ।
ਸੋ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਵਿੱਚ।
ਮਿਹਰਬਾਨੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਇਸ ਚੈਨਲ ਨੂੰ ਦੇਖਦੇ ਨੇ ਤੇ ਸਬਸਕ੍ਰਾਈਬ ਕਰਦੇ ਨੇ।
ਜੀ।
ਤੇ ਹੋਰ ਦੱਸੋ ਨਵੀਂ ਤਾਜ਼ੀ ਗੱਲਬਾਤ?
ਬਸ ਬਸ ਵਧੀਆ, ਤੁਸੀਂ ਸੁਣਾਓ। ਪਹਿਲਾਂ ਤਾਂ ਅੱਜ ਤੁਸੀਂ ਸਾਹਨੇਵਾਲ ਪਹੁੰਚੇ ਹੋ, ਸੋ ਤੁਹਾਡਾ ਸਵਾਗਤ ਕਰਦੇ ਹਾਂ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਜੀ, ਗਾਇਕੀ ਦਾ ਸਫ਼ਰ ਜਿਹੜਾ ਤੁਸੀਂ ਕੀਤਾ ਹੋਇਆ ਹੈ, ਕਾਫੀ ਨਾਮ ਤੁਸੀਂ ਖੱਟਿਆ ਹੈ, ਸਰਬਜੀਤ ਫੁੱਲ ਦੇ ਨਾਂ ਤੋਂ ਤੁਹਾਨੂੰ ਦੁਨੀਆ ਜਾਣਦੀ ਹੈ। ਕੀ ਕਹਿਣਾ ਚਾਹੋਗੇ ਪਹਿਲਾਂ ਆਪਣੇ ਬਾਰੇ, ਇਸ ਚਰਚਾ ਤੁਸੀਂ ਦਰਸ਼ਕਾਂ ਨੂੰ ਦੱਸੋ।
ਪਰ ਇਹ ਤਾਂ ਭਾਜੀ ਗੋਡ ਗਿਫਟ ਹੈ ਇਹ, ਪਰਮਾਤਮਾ ਨੇ ਦਿੱਤਾ।
ਜੀ।
ਤੇ ਸਰਬਜੀਤ ਫੁੱਲ ਵੀ ਜਿਹੜਾ ਨਾਂ ਦਿੱਤਾ, ਇਹ ਵੀ ਲੋਕਾਂ ਦਾ ਨਾਂ ਹੀ ਹੈ।
ਜੀ।
ਤੇ ਮੈਂ ਵੀ ਲੋਕਾਂ ਦਾ ਸਿੰਗਰ ਹਾਂ।
ਜੀ।
ਤੇ ਜਿੰਨਾ ਚਿਰ ਰਹਿਣਾ, ਓਨਾ ਚਿਰ ਲੋਕਾਂ ਵਾਸਤੇ ਕੰਮ ਕਰਨਾ।
ਜੀ।
ਤੇ ਬਾਕੀ ਜਿੱਦਾਂ ਜੋ ਪਰਮਾਤਮਾ ਕਰਵਾਈ ਜਾਊਗਾ ਕੰਮ, ਉਦਾਂ ਦਾ ਕਰੀ ਜਾਵਾਂਗੇ।
ਜੀ। ਚਲੋ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਇੱਕ ਦੋ ਬੋਲ ਸੁਣ ਲੈਂਦੇ ਹਾਂ। ਕਾਫੀ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਤਾਂ ਇੱਕ ਤੁਹਾਡਾ ਗੀਤ ਹੈ ਜਿਹੜਾ ਬਹੁਤ ਫੇਮਸ ਹੋਇਆ ਸੀਗਾ, ਕਾਫੀ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ ਉਸ ਗੀਤ ਦੇ ਦੁਆਰਾ। ਪਹਿਲਾਂ ਬਹੁਤ ਬੋਲ ਜਿਹੜੇ ਬੋਲ ਨੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਠੀਕ ਹੈ
ਜੀ।
ਉਹ ਪਹਿਲਾਂ ਲਿਖ ਲਿਖ ਚਿੱਠੀਆਂ ਤੂੰ ਪਾਈਆਂ ਨੀ, ਹੁਣੇ ਪਾ ਗਈ ਕਾਹਤੋਂ ਵੈਰ ਨੇ ਜੁਦਾਈਆਂ ਨੀ। ਪਹਿਲਾਂ ਲਿਖ ਲਿਖ ਚਿੱਠੀਆਂ ਤੂੰ ਪਾਈਆਂ ਨੀ, ਹੁਣੇ ਪਾ ਗਈ ਕਾਹਤੋਂ ਵੈਰ ਨੇ ਜੁਦਾਈਆਂ ਨੀ। ਮੈਨੂੰ ਲਿਖੀਆਂ ਪਿਆਰ ਨਾਲ ਚਿੱਠੀਆਂ, ਲਿਖੀਆਂ ਪਿਆਰ ਨਾਲ ਚਿੱਠੀਆਂ ਨੀ, ਵੇਖ ਲੈ ਸਫਾਈ ਦਿੰਦੀਆਂ। ਕਦੇ ਹੁੰਦਾ ਸੀ ਪਿਆਰ ਤੇਰਾ ਮੇਰਾ, ਚਿੱਠੀਆਂ ਗਵਾਹੀ ਦਿੰਦੀਆਂ। ਕਦੇ ਹੁੰਦਾ ਸੀ ਪਿਆਰ ਤੇਰਾ ਮੇਰਾ, ਚਿੱਠੀਆਂ ਗਵਾਹੀ ਦਿੰਦੀਆਂ।
ਕਿਆ ਬਾਤ, ਬਹੁਤ ਵਧੀਆ, ਬਹੁਤ ਸੁੰਦਰ। ਸੋ ਮੈਡਮ, ਤੁਸੀਂ ਵੀ ਪਹੁੰਚੇ ਹੋ, ਪਹਿਲਾਂ ਤੁਹਾਡਾ ਵੀ ਸਵਾਗਤ ਕਰ ਲੈਂਦੇ ਹਾਂ। ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਆਪਣਾ ਜਿਹੜਾ ਦੁਨੀਆ ਦੇ ਵਿੱਚ ਛਾਏ ਹੋਏ ਹੋ, ਬਹੁਤ ਵਧੀਆ ਤੁਹਾਡੀ ਵੀ ਗਾਇਕੀ ਹੈ ਤਾਂ ਸਫ਼ਰ ਜਿਹੜਾ ਚੱਲ ਰਿਹਾ ਵਾ। ਕੀ ਕਹਿਣਾ ਚਾਹੋਗੇ ਤੁਸੀਂ, ਕਿੱਥੋਂ ਬਿਲੋਂਗ ਕਰਦੇ ਹੋ ਔਰ ਕਿਹੜੇ ਕਿਹੜੇ ਗੀਤਾਂ ਦੁਆਰਾ ਤੁਸੀਂ ਆਏ ਹੋ?
ਬਿਲੋਂਗ ਵੈਸੇ ਤਾਂ ਚਲੋ ਮੇਰੇ ਪੇਕਾ ਘਰ ਤਾਂ ਮੇਰਾ ਹੈਗਾ ਜੀ, ਵੈਸੇ ਮੈਂ ਮੇਨ ਤਾਂ ਲੁਧਿਆਣੇ ਤੋਂ ਹੀ ਹਾਂ।
ਜੀ।
ਹਾਂਜੀ, ਤੇ ਅੱਜ ਕੱਲ੍ਹ ਰਿਹਾਇਸ਼ ਆਪਣੀ ਸਮਰਾਲੇ ਵਿੱਚ ਹੀ ਆ।
ਜੀ। ਕਿੱਦਾਂ ਦਾ ਸਫ਼ਰ ਹੈ? ਹਾਂਜੀ, ਗਾਇਕੀ ਦਾ ਸਫ਼ਰ?
ਸਫ਼ਰ ਤਾਂ ਬਸ ਠੀਕ ਠਾਕ ਆ, ਸਟਰਗਲ ਤਾਂ ਸ਼ੁਰੂ ਤੋਂ ਹੀ ਚੱਲ ਹੀ ਰਿਹਾ।
ਹਾਂਜੀ।
ਤੇ ਕਿਹੜੇ ਕਿਹੜੇ ਗੀਤਾਂ ਨਾਲ ਤੁਸੀਂ ਹਾਜ਼ਰੀ ਲਵਾਈ ਹੈ? ਕੋਈ ਕੋਈ ਗੀਤ ਦੇ ਬੋਲ ਹੈ ਜਿਹੜੇ ਤੁਸੀਂ ਕਾਫੀ ਕਰਦੇ ਰਹੇ ਹੋ?
ਮੈਂ ਹੁਣ ਤੱਕ ਤਾਂ ਤਕਰੀਬਨ ਜ਼ਿਆਦਾਤਰ ਸਿਰਫ ਧਾਰਮਿਕ ਹੀ ਗਾਇਆ ਤੇ ਡਿਊਟ ਤਾਂ ਮੈਂ ਇਹਨਾਂ ਦੇ ਨਾਲ ਹੀ ਸਟਾਰਟਅਪ ਕੀਤਾ।
ਜੀ। ਚਲੋ ਚਲੋ, ਸਭ ਤੋਂ ਪਹਿਲਾਂ ਚਲੋ ਆਪਾਂ ਅੱਜ ਗੁਰੂ ਮਹਾਰਾਜ ਦਾ ਨਾਮ ਲੈ ਲੈਂਦੇ ਹਾਂ ਤੇ ਤੁਸੀਂ ਇੱਕ ਧਾਰਮਿਕ ਜਿਹੜੇ ਬੋਲ ਹੈ, ਜੋ ਸ਼ਬਦ ਹੈ, ਉਸ ਦੇ ਦੁਆਰਾ ਦਰਸ਼ਕਾਂ ਨੂੰ ਸਾਡੇ ਨਾਲ ਰੂਬਰੂ ਕਰੀਏ।
ਹੱਕ ਪਰਾਇਆ ਖੋਣਾ ਛੱਡ ਦੇ, ਚੁਸਤ ਚਲਾਕੀ ਮਨ ਚੋਂ ਕੱਢ ਦੇ। ਹੱਕ ਪਰਾਇਆ ਖੋਣਾ ਛੱਡ ਦੇ, ਚੁਸਤ ਚਲਾਕੀ ਮਨ ਚੋਂ ਕੱਢ ਦੇ।
ਸਭ ਕੁਝ ਰਹਿਣਾ।
ਸਭ ਕੁਝ ਰਹਿਣਾ ਇੱਥੇ ਬੰਦਿਆ, ਸਭ ਕੁਝ ਰਹਿਣਾ ਇੱਥੇ ਬੰਦਿਆ, ਨਾਲ ਨਹੀਂ ਜਾਣਾ ਧੇਲਾ। ਤੂੰ ਨਾ ਕਰ ਮਨ ਮਤੀਆਂ, ਤੂੰ ਨਾ ਕਰ ਮਨ ਮਤੀਆਂ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ। ਤੂੰ ਨਾ ਕਰ ਮਨ ਮਤੀਆਂ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ।
ਕਿਆ ਬਾਤ ਹੈ, ਬਹੁਤ ਵਧੀਆ ਤੁਸੀਂ ਹਾਜ਼ਰੀ ਲਵਾਈ ਹੈ, ਦਰਸ਼ਕਾਂ ਦੇ ਰੂਬਰੂ ਹੋਏ ਹੋ। ਸੋ ਆਪਾਂ ਇੱਕ ਮਿੰਟ ਲਈ ਤੁਹਾਡੇ ਨਾਲ ਡਿਸਕਸ ਕਰ ਲਵਾਂਗੇ, ਕਿੰਨੇ ਲੰਬੇ ਸਮੇਂ ਤੋਂ ਮਤਲਬ ਤੁਸੀਂ ਬਚਪਨ ਤੋਂ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਸ਼ੌਂਕ ਪੈ ਜਾਂਦਾ ਆਮ ਗਾਇਕੀ ਦਾ ਜਦੋਂ ਦੇਖਦੇ ਹਾਂ, ਕਦੋਂ ਤੁਹਾਨੂੰ ਜਿਹੜਾ ਸ਼ੌਂਕ ਪਿਆ ਹੈ, ਕਦੋਂ ਤੁਹਾਡੀ ਗਾਇਕੀ ਜਿਹੜੀ ਸ਼ੁਰੂਆਤ ਹੋਈ ਹੈ?
ਗਾਇਕੀ ਦੀ ਸ਼ੁਰੂਆਤ ਸ਼ੌਂਕ ਤਾਂ ਵੈਸੇ ਸਕੂਲ ਟਾਈਮ ਤੋਂ ਹੀ ਸੀਗਾ, ਪਰ ਸਕੂਲ ਟਾਈਮ ਪਲੇਅਰ ਹੋਣ ਕਰਕੇ ਮਤਲਬ ਜ਼ਿਆਦਾ ਰੁਝਾਨ ਮੇਰਾ ਵੈਸੇ ਇੱਕ ਪਲੇਅਰ ਵਿੱਚ ਵੀ ਸੀਗਾ ਤੇ ਮੈਂ ਨੈਸ਼ਨਲ ਪਲੇਅਰ ਰਹਿ ਚੁੱਕੀ ਹਾਂ ਪਹਿਲਾਂ।
ਜੀ ਜੀ। ਠੀਕ ਹੈ ਜੀ। ਅੱਛਾ, ਕਿਸ ਚੀਜ਼ ਦੇ ਪਲੇਅਰ ਰਹੇ ਹੋ ਜੀ?
ਮੈਂ ਯੋਗਾ ਦੀ।
ਅੱਛਾ, ਕਿਆ ਬਾਤ ਹੈ। ਸੋ ਫਿਰ ਧਿਆਨ ਕਿਸ ਤਰ੍ਹਾਂ, ਮਤਲਬ ਮੋਡੀਫਾਈ ਕਿਸ ਤਰ੍ਹਾਂ ਹੋਏ ਹੋ, ਮਤਲਬ ਇਸ ਚੀਜ਼ ਨੂੰ?
ਬਸ ਸ਼ੌਂਕ ਹੀ ਹੈ, ਸਕੂਲ ਤੋਂ ਹੀ ਸ਼ੌਂਕ ਸੀਗਾ ਇੱਕ ਸਾਈਡ 'ਤੇ।
ਅੱਛਾ, ਸ਼ੌਂਕ ਤੌਰ 'ਤੇ ਮਤਲਬ ਗਾਇਕਾ ਨਾ।
ਹਾਂਜੀ, ਸਾਰਾ ਸਾਰਾ ਦਿਨ ਗਾਇਕੀ।
ਅੱਛਾ, ਕਿਸ ਤਰ੍ਹਾਂ ਦਾ ਫੈਮਿਲੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਹੈ, ਕਿੰਨਾ ਦੀ ਸਪੋਰਟ ਜ਼ਿਆਦਾ ਰਹੀ ਹੈ?
ਫੈਮਿਲੀ ਤੋਂ ਮੈਨੂੰ ਪੂਰੀ ਸਪੋਰਟ ਸੀ, ਮੇਰੇ ਮੋਮ ਦੀ, ਡੈਡ ਦੀ।
ਜੀ ਜੀ।
ਉਹ ਮੇਰੇ ਨਾਲ ਜਿਵੇਂ ਥੋੜ੍ਹਾ ਬਹੁਤਾ ਸਟੇਜ ਪ੍ਰੋਗਰਾਮ ਵੀ ਮਿਲਦੇ ਸੀ, ਜਾਂਦੇ ਸੀਗੇ ਅਤੇ ਕੁਛ ਕੁ ਟਾਈਮ ਰਿਕਾਰਡਿੰਗ ਸਟੂਡੀਓ 'ਚ ਵੀ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਸਾਲ ਕੁ ਉੱਥੇ ਇੱਕ ਕੰਮ ਕੀਤਾ ਮੈਂ, ਉਸ ਤੋਂ ਬਾਅਦ ਛੱਡਤਾ ਅਤੇ ਗਾਇਕੀ ਵੱਲ ਨੂੰ ਰੁਝਾਨ ਜ਼ਿਆਦਾ ਵੱਧ ਗਿਆ ਸੀਗਾ।
ਹੂੰ। ਜੀ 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 ਜੀ। ਜੀ ਜੀ। ਅੱਛਾ ਜੀ। ਜੀ ਜੀ। ਹੂੰ। ਕਿਆ ਬਾਤ ਹੈ, ਬਹੁਤ ਵਧੀਆ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਤੁਸੀਂ ਆਪਣਾ ਗਾਇਕੀ ਦਾ ਸਫ਼ਰ ਜਿਹੜਾ ਆਪਾਂ ਤੁਸੀਂ ਸ਼ੁਰੂਆਤੀ ਦੱਸਿਆ, ਦੌਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ, ਮਤਲਬ ਕਦੋਂ ਤੋਂ ਤੁਹਾਨੂੰ ਵੀ ਜਿਹੜਾ ਸ਼ੌਂਕ ਪਿਆ ਗਾਇਕੀ ਨੂੰ?
ਸ਼ੌਕ ਤੇ ਸਵਰਨ ਭਾਜੀ ਮੈਨੂੰ ਜਦੋਂ ਮੈਂ ਚੌਥੀ ਪੰਜਵੀਂ ਚ ਪੜ੍ਹਦਾ ਸੀ, ਉਦੋਂ ਬਾਲ ਸਭਾ ਹੁੰਦੇ ਹੁੰਦੇ ਸੀ ਸਕੂਲਾਂ ਦੇ ਵਿੱਚ, ਵੀ ਛੋਟੇ ਛੋਟੇ ਬੱਚਿਆਂ ਨੂੰ ਧੱਕੇ ਨਾਲ ਖੜ੍ਹੇ ਕਰਕੇ ਕੋਈ ਗੀਤ ਸੁਣਨਾ, ਚੁਟਕਲੇ ਸੁਣਨੇ ਜਾਂ ਕੋਈ ਗੱਲਾਂ ਬਾਤਾਂ ਸੁਣਨੀਆਂ, ਤੇ ਮੈਨੂੰ ਗਾਉਣ ਦਾ ਸ਼ੌਕ ਤਾਂ ਉਦੋਂ ਹੀ ਪੈ ਗਿਆ ਸੀ।
ਹੂੰ ਹੂੰ। ਜੀ ਜੀ। ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ।
ਪਰ ਜ਼ਿਆਦਾਤਰ ਮੈਂ ਸੁਣਦਾ ਸੀ ਮਾਣਕ ਸਾਹਿਬ ਨੂੰ।
ਜੀ
ਮਾਣਕ ਸਾਹਿਬ ਦੇ ਗਾਣੇ ਤਕਰੀਬਨ ਮੈਨੂੰ ਸਾਰੇ ਸਾਰੇ ਤਕਰੀਬਨ ਚੇਤੇ ਸੀਗੇ, ਛੋਟਾ ਹੁੰਦਾ ਗਾਉਂਦਾ ਹੀ ਉਹਨਾਂ ਨੂੰ ਰਿਹਾ।
ਜੀ ਜੀ। ਜੀ ਜੀ।
ਤੇ 89 'ਚ ਮੈਂ ਮਾਰਕੀਟ 'ਚ ਪੈਰ ਪਾਇਆ।
ਜੀ।
89 'ਚ ਮੇਰੀ ਪਹਿਲੀ ਟੇਪ ਆਈ ਸੀ ਬੈਗੀ ਬਾਪੂ ਪਹਿਨੇ।
ਹੂੰ ਹੂੰ ਜੀ।
ਸੋ ਉਹਦੇ ਨਾਲ ਥੋੜ੍ਹਾ ਜਿਹਾ ਇਹ ਵੀ ਆਪਣੇ ਇਲਾਕੇ 'ਚ ਪਤਾ ਲੱਗ ਗਿਆ ਕਿ ਕੋਈ ਮੁੰਡਾ ਗਾਉਂਦਾ ਇਸ ਪਿੰਡ ਦਾ।
ਹੂੰ ਹੂੰ। ਜੀ।
ਫਿਰ ਉਸ ਤੋਂ ਬਾਅਦ ਦੋ ਟੇਪਾਂ ਹੋਰ ਕੀਤੀਆਂ। ਜਿਹੜੀ ਟੇਪ ਮੇਰੀ ਹਿੱਟ ਹੋਈ ਉਹਦਾ ਨਾਂ ਸੀ ਚਿੱਠੀਆਂ ਗਵਾਹੀ ਦਿੰਦੀਆਂ, ਉਹ ਫਿਰ 92 'ਚ ਆਈ।
ਹੂੰ। ਜੀ ਜੀ।
ਉਸ ਤੋਂ ਬਾਅਦ ਫਿਰ ਮਹਾਰਾਜ ਦੀ ਐਸੀ ਕਿਰਪਾ ਹੋਈ, ਫਿਰ ਚੱਲ ਸੋ ਚੱਲ ਅੱਜ ਤੱਕ ਚੱਲੀ ਜਾਂਦਾ ਬਸ।
ਕਿਆ ਬਾਤ ਹੈ, ਕਿਆ ਬਾਤ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕੁਲਦੀਪ ਮਾਣਕ ਜੀ ਕਲੀਆਂ ਦੇ ਬਾਦਸ਼ਾਹ ਰਹੇ ਨੇ ਆਪਣੇ ਸਮੇਂ ਦੇ ਵਿੱਚ, ਕਾਫੀ ਤੁਸੀਂ ਉਹਨਾਂ ਦਾ ਮਤਲਬ ਸੁਣਿਆ ਗੀਤ ਵਗੈਰਾ।
ਹਾਂਜੀ ਹਾਂਜੀ ਹਾਂਜੀ।
ਇੱਕ ਚਲੋ ਆਪਾਂ ਸਿੱਖਦੇ ਆ, ਮਤਲਬ ਹੈ ਨਾ, ਗੁਰੂ ਵੀ ਧਾਰਨ ਕਰਦੇ ਆ। ਕਿਹੜੇ ਗੁਰੂ ਰਹੇ ਨੇ ਤੁਹਾਡੇ, ਕਿਹਨਾਂ ਤੋਂ ਸਿੱਖਿਆ ਤੁਸੀਂ ਗਾਇਕੀ ਦੇ ਵਿੱਚ?
ਮੇਰੇ ਉਸਤਾਦ ਜੀ ਪ੍ਰੋਫੈਸਰ LD. ਪਰਦੇਸੀ ਸਾਹਿਬ।
ਜੀ।
ਉਹਨਾਂ ਦਾ ਪੂਰਾ ਨਾਂ ਲਛਮਣ ਦਾਸ ਪਰਦੇਸੀ।
ਜੀ।
ਉਹ ਜਗੀਰ ਉੱਪਲ ਪਿੰਡ ਆ ਨੂਰ ਮਹਿਲ ਦੇ ਲਾਗੇ, ਉੱਥੇ ਸੀਗੇ, ਹੁਸ਼ਿਆਰਪੁਰ ਰਹਿੰਦੇ ਸੀ ਉਹ।
ਹੂੰ ਹੂੰ ਜੀ।
ਤੇ ਉਹਨਾਂ ਦੇ ਕੋਲੋਂ ਮੈਂ ਜੋ ਵੀ ਸਿੱਖਿਆ, ਜੋ ਵੀ ਅੱਜ ਗਾਉਣਾ, ਇਹ ਉਹਨਾਂ ਦੀ ਬਦੌਲਤ ਹੈ।
ਹੂੰ ਹੂੰ ਜੀ। ਕਾਫੀ ਤੁਸੀਂ ਪਿਛਲੇ ਸਮੇਂ ਤੋਂ ਜਿਸ ਤਰ੍ਹਾਂ ਗਾਇਕੀ ਦੀ ਸ਼ੁਰੂਆਤ ਕੀਤੀ ਹੈ, ਕੁਝ ਸਮਾਂ ਇੱਥੋਂ ਗਾ ਕੇ ਕੈਨੇਡਾ ਦੀ ਧਰਤੀ ਦੇ ਵਿੱਚ ਵੀ ਜਾ ਕੇ ਰਹੇ ਹੋ, ਉੱਥੇ ਕਾਫੀ ਤੁਸੀਂ ਆਪਣਾ ਜਿਹੜਾ ਕੰਮਕਾਜ ਸੈਟਲ ਕੀਤਾ, ਕਿਉਂਕਿ ਹੁਣ ਅੱਜ ਦੇ ਸਮੇਂ 'ਚ ਦੇਖਿਆ ਜਾਂਦਾ ਤਾਂ ਕਾਫੀ ਲੋਕ ਨੇ, ਸਾਡੇ ਬੱਚੇ ਨੇ, ਸਾਡੇ ਨੌਜਵਾਨ ਨੇ, ਭੈਣ ਭਰਾ ਜਿਹੜੇ ਕਾਫੀ ਮਤਲਬ ਫੋਰਨ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਆ। ਤੁਸੀਂ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਆਏ ਹੋ, ਮੁੜ ਪੰਜਾਬ ਦੇ ਵਿੱਚ ਵਸੇ ਹੋ, ਕਾਫੀ ਆਪਣਾ ਜਿਹੜਾ ਸਟੇ ਫਿਰ ਦੁਬਾਰਾ ਆਪਣਾ ਤੁਸੀਂ ਪੈਰਾਂ 'ਤੇ ਖੜ੍ਹੇ ਹੋਏ ਹੋ। ਕੀ ਕਹਿਣਾ ਚਾਹੁੰਦੇ ਹੋ, ਪਹਿਲਾਂ ਕਿਸ ਤਰ੍ਹਾਂ ਦਾ ਦੌਰ ਰਿਹਾ ਸੀ ਉਸ ਸਮਾਂ?
ਇਹ ਭਾਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ 93 ਤੋਂ ਮੈਂ ਤਕਰੀਬਨ ਬਾਹਰਲੇ ਦੇਸ਼ਾਂ 'ਚ ਸ਼ੋਅ ਲਾਉਣੇ ਸ਼ੁਰੂ ਕਰਤੇ ਸੀ।
ਜੀ। ਜੀ।
ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਫਰਾਂਸ।
ਹੂੰ। ਹੂੰ। ਹੂੰ।
ਤੇ ਉਸ ਤੋਂ ਬਾਅਦ ਫਿਰ ਮੈਂ ਗਿਆ ਕੈਨੇਡਾ।
ਜੀ।
97 'ਚ ਕੈਨੇਡਾ ਮੈਂ ਗਿਆ ਜ਼ਰੂਰ, ਫਿਲਮ ਬਣਾਉਣ ਗਿਆ ਸੀਗਾ, ਪੰਜਾਬੀ ਫਿਲਮ।
ਅੱਛਾ। ਅੱਛਾ ਜੀ।
ਉਹਦੇ 'ਚ ਮੇਰੇ ਗਾਣੇ ਸੀਗੇ।
ਹੂੰ।
ਤੇ ਉੱਥੇ ਜਾ ਕੇ ਚਲੋ ਸੈੱਟ ਹੋ ਗਿਆ ਤੇ ਸਭ ਕੁਝ ਠੀਕ ਚੱਲ ਰਿਹਾ ਸੀ।
ਹੂੰ। ਹੂੰ ਹੂੰ
ਪਰ ਉੱਥੇ ਜਿਹੜੀ ਕੈਨੇਡਾ ਦੀ ਜ਼ਿੰਦਗੀ ਆ ਨਾ ਭਾਜੀ, ਉਹ ਇਦਾਂ ਦੀ ਆ ਵੀ ਉੱਥੇ ਜਾ ਕੇ ਤੁਹਾਨੂੰ ਕੰਮ ਕਰਨਾ ਤੇ ਰੋਟੀ ਬਣਨੀ ਆ, ਨਹੀਂ ਤਾਂ ਉਹ ਤੁਹਾਨੂੰ ਰੋਟੀ ਨਹੀਂ ਪੁੱਛਦਾ, ਚਾਹੇ ਤੁਹਾਡਾ ਸਕਾ ਭੈਣ ਭਰਾ ਕਿਉਂ ਨਾ ਰਹਿੰਦਾ ਹੋਵੇ, ਉਹ ਵੀ 5-4 ਦਿਨ ਹੀ ਪੁੱਛਦਾ, ਮੁੜ ਕੇ ਨਹੀਂ ਪੁੱਛਦਾ।
ਹੂੰ ਹੂੰ ਬਿਲਕੁਲ ਜੀ। ਜੀ ਜੀ ਜੀ। ਜੀ।
ਇਹ ਲੋਕ ਜਦੋਂ ਬਾਹਰੋਂ ਆਉਂਦੇ, ਮੈਂ 14 13 ਸਾਲ ਬਾਅਦ ਆਇਆ।
ਅੱਛਾ ਜੀ।
13 ਸਾਲ ਬਾਅਦ ਮੈਂ ਆਣ ਕੇ ਸੱਚ ਹੀ ਦੱਸਣਾ ਸ਼ੁਰੂ ਕੀਤਾ ਲੋਕਾਂ ਨੂੰ।
ਜੀ।
ਬੜੇ ਮੁੰਡਿਆਂ ਨੂੰ ਦੱਸਿਆ ਮੈਂ ਵੀ ਕੈਨੇਡਾ ਕਨੂਡਾ ਨਾ ਜਾਇਓ, ਜੇ ਜਾਣਾ ਉੱਦਾਂ ਟੂਰਿਸਟ ਘੁੰਮ ਕੇ 2 ਮਹੀਨੇ ਆ ਜਾਓ।
ਹੂੰ ਹੂੰ ਠੀਕ ਹੈ ਜੀ।
ਪਰ ਨਹੀਂ ਮੰਨਿਆ ਕਹਿਣਾ ਕੋਈ।
ਹੂੰ।
ਉਹਨਾਂ ਦਾ ਜਵਾਬ ਇਹੀ ਮੂਹਰੇ ਹੁੰਦਾ ਸੀ ਵੀ ਭਾਜੀ ਤੁਸੀਂ ਆਪ ਉੱਥੇ ਇੰਨੇ ਸਾਲ ਰਹਿ ਗਏ, ਸਾਨੂੰ ਕਹਿੰਦੇ ਜਾਓ ਨਾ।
ਹਾਂ, ਜਾਓ ਨਾ।
ਮੈਂ ਆਪਣੇ ਹੱਡ ਬੀਤੀ ਸੁਣਾਉਂਦਾ ਸੀ ਉਹਨਾਂ ਨੂੰ ਵੀ ਭਾਈ ਉੱਥੇ ਕੰਮ ਕਰਨਾ ਪੈਂਦਾ।
ਜੀ।
ਹੁਣ ਮੈਂ ਗਾਉਣ ਦਾ ਸ਼ੌਕੀਨ ਸੀ, ਗਾਇਕੀ ਮੇਰੇ ਤੋਂ ਇਲਾਵਾ ਮੈਂ ਉਹ ਤੋਂ ਗਾਇਕੀ ਤੋਂ ਬਿਨਾਂ ਕੰਮ ਮੈਂ ਕਰਨਾ ਚਾਹੁੰਦਾ ਹੀ ਨਹੀਂ ਸੀ ਕੋਈ।
ਕੋਈ ਕੰਮ ਨਹੀਂ ਕਰਦਾ। ਜੀ ਜੀ ਜੀ।
ਕੰਮ ਬਹੁਤ ਆ ਉੱਥੇ, ਕੰਮ ਕਰੋ ਤੇ ਰੋਟੀ ਖਾਈ ਜਾਓ, ਜੋ ਮਰਜ਼ੀ ਖਾਈ ਜਾਓ।
ਜੀ। ਜੀ।
ਪਰ ਮੈਂ ਬਿਹਤਰ ਇਹੀ ਸਮਝਿਆ ਵੀ ਪੰਜਾਬ ਨੂੰ ਵਾਪਸ ਹੀ ਮੁੜ ਜਾਈਏ।
ਜੀ। ਫਿਰ ਆ ਕੇ ਵਾਪਸੀ ਆਏ ਹੋ, ਫਿਰ ਕਿਸ ਤਰ੍ਹਾਂ ਦਾ ਸਟਰਗਲ ਰਿਹਾ, ਕਿੱਦਾਂ ਦਾ ਮਤਲਬ ਤੁਸੀਂ ਸ਼ੁਰੂਆਤ ਕੀਤੀ?
ਜਦੋਂ ਜਦੋਂ ਮੈਂ ਇੱਥੋਂ ਗਿਆ ਸੀਗਾ 97 ਦੇ ਵਿੱਚ,
ਜੀ। ਹੂੰ।
ਉਹਨਾਂ ਦਿਨਾਂ ਦੇ ਵਿੱਚ ਚਲੋ ਵਾਹਿਗੁਰੂ ਤੋਂ, ਪਰਮਾਤਮਾ ਤੋਂ ਡਰ ਕੇ ਕਹਿਣਾ, ਇੱਥੇ ਪੂਰਾ ਸੁਪਰਸਟਾਰ ਸੀ ਮੈਂ।
ਹੂੰ। ਜੀ ਜੀ।
ਲੁਧਿਆਣੇ ਮੇਰਾ ਆਫਿਸ ਸੀਗਾ, ਧਿਆਨ ਸਿੰਘ ਕੰਪਲੈਕਸ, ਕਲਾਕਾਰਾਂ ਦੇ ਗੜ੍ਹ 'ਚ।
ਹਾਂਜੀ। ਜੀ। ਹੂੰ ਹੂੰ ਹੂੰ
ਮੈਂ ਇੱਕ ਆਪਣੀ ਮਤਲਬ ਬੜੀ ਖੁਸ਼ ਭਰੀ ਜ਼ਿੰਦਗੀ ਛੱਡ ਕੇ ਤੇ ਉੱਥੇ ਜਾ ਕੇ ਵੀ ਸਟਰਗਲ ਕੀਤੀ।
ਹੂੰ ਹੂੰ ਹਾਂਜੀ।
ਉੱਥੋਂ ਵਾਪਸ ਆਇਆ ਤੇ ਜਿਹੜੇ ਬੱਚੇ ਹੁਣ ਜਿਨ੍ਹਾਂ ਨੇ ਮੈਨੂੰ ਸੁਣਿਆ ਸੀ, ਕੋਈ 7 ਸਾਲ ਦਾ, 8 ਸਾਲ ਦਾ, 10 ਸਾਲ ਦਾ, ਬਾਕੀ ਵੱਡੇ ਤਾਂ ਚਲੋ ਛੱਡੋ, ਜਿਹੜੇ ਛੋਟੇ ਸੁਣਦੇ ਸੀ।
ਜੀ। ਹਾਂਜੀ।
ਜਦੋਂ ਮੈਂ 13 ਸਾਲ ਬਾਅਦ ਆਇਆ, ਉਹ 20-20 ਸਾਲ ਦੇ ਹੋ ਗਏ।
ਜੀ।
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਰਬਜੀਤ ਫੁੱਲ ਹੈ ਕੌਣ ਹੈ। ਚਾਹੇ ਮੈਂ ਉਹਨਾਂ ਦੇ ਕੋਲ ਹੀ ਖੜ੍ਹਾ ਹੋਵਾਂ, ਉਹਨਾਂ ਨੂੰ ਨਹੀਂ ਪਤਾ ਲੱਗਦਾ ਸੀ।
ਬਿਲਕੁਲ ਜੀ, ਬਿਲਕੁਲ।
ਉਹਦੇ ਕਰਕੇ ਮੈਨੂੰ ਇੱਥੇ ਵੀ ਸਟਰਗਲ ਦੁਬਾਰਾ ਕਰਨੀ ਪਈ ਆਣ ਕੇ।
ਜੀ। ਬਿਲਕੁਲ।
ਮੈਂ ਫਿਰ ਨਵੇਂ ਸਿਰੋਂ ਸ਼ੁਰੂ ਕੀਤਾ ਕੰਮ।
ਬਿਲਕੁਲ, ਬਿਲਕੁਲ, ਕਿਉਂਕਿ ਤੁਸੀਂ ਜਦੋਂ ਕੈਨੇਡਾ ਧਰਤੀ 'ਤੇ ਗਏ ਹੋ, ਲੋਕ ਜਿਹੜੇ ਇੱਥੋਂ ਭੁੱਲ ਗਏ ਸੀ, ਫਿਰ ਤੁਸੀਂ ਉੱਥੇ ਆ ਕੇ ਆਪਣਾ ਕਰਨਾ ਚਾਹਿਆ, ਫਿਰ ਹੈ ਨਾ ਕੰਮ ਕਾਰ ਚਲੋ ਸੈਟਲ ਹੋ ਜਾਵਾਂਗੇ, ਵੀ ਵਧੀਆ ਜ਼ਿੰਦਗੀ ਬਤੀਤ ਕਰਾਂਗੇ, ਪਰ ਲੇਕਿਨ ਉੱਥੇ ਨਹੀਂ ਰਾਸ ਆਇਆ, ਤਾਂ ਫਿਰ ਮੁੜ ਤੁਸੀਂ ਪੰਜਾਬ 'ਚ ਆਏ ਹੋ।
ਉੱਥੇ ਮੈਂ ਅਕੈਡਮੀ ਬਣਾਈ ਸੀ, ਬੱਚਿਆਂ ਨੂੰ ਸਿਖਾਉਂਦਾ ਸੀ ਮੈਂ।
ਅੱਛਾ ਜੀ।
ਪੈਸਾ ਵੀ ਬਣਦਾ ਸੀ, ਸਭ ਕੁਝ ਬਣਦਾ ਸੀ, ਪਰ ਮਨ ਨੂੰ ਸ਼ਾਂਤੀ ਸਕੂਨ ਨਹੀਂ ਸੀ ਮਿਲਦਾ।
ਮਨ ਨੂੰ ਸ਼ਾਂਤੀ ਨਹੀਂ, ਸਕੂਨ ਨਹੀਂ ਸੀ ਮਤਲਬ।
ਖਾਣ ਪੀਣ ਨੂੰ ਖੁੱਲ੍ਹਾ ਸੀ, ਐਨ ਬੜੇ ਨਜ਼ਾਰੇ ਸੀ। ਤੇ ਬਸ ਨਾਂ ਦਾ ਕੈਨੇਡਾ ਜੀ, ਗੱਲ ਕੈਨੇਡਾ ਦੀ ਨਹੀਂ ਇਕੱਲੇ ਦੀ।
ਜੀ।
ਜਿਹੜੇ ਲੋਕ ਬਾਹਰੋਂ ਆਉਂਦੇ ਵੀ ਆ, ਮੈਂ ਖਾਸ ਕਰਕੇ ਗੁੱਸਾ ਨਾ ਕਰਨ, ਜਿਹੜੇ ਲੋਕ ਬਾਹਰੋਂ ਆਉਂਦੇ ਆ, ਮੋਟੀ ਮੋਟੀਆਂ ਚੈਨੀਆਂ ਜਾਂ ਮੁੰਦੀਆਂ ਪਾ ਕੇ ਜਾਂ ਇੱਦਾਂ, ਉਹ ਇੱਥੇ ਤੇ 2 ਕੁ ਮਹੀਨੇ ਵਾਸਤੇ ਆਉਂਦੇ ਆ।
ਜੀ, ਜੀ, ਜੀ। ਜੀ, ਜੀ।
ਤੇ ਉਹ 2 ਮਹੀਨੇ ਉਹਨਾਂ ਦੇ ਜ਼ਿੰਦਗੀ ਦੇ ਖੁਸ਼ੀ ਦੇ ਪਲ ਹੁੰਦੇ ਮੇਰੇ ਹਿਸਾਬ ਨਾਲ।
ਬਿਲਕੁਲ, ਬਿਲਕੁਲ।
ਉਹ 2 ਮਹੀਨਿਆਂ 'ਚ ਪੂਰਾ ਪਿੰਡ ਪੱਟ ਕੇ ਨਿਕਲ ਜਾਂਦੇ ਆ। ਪੂਰੇ ਪਿੰਡ ਨੂੰ ਐਂ ਲੱਗਦਾ ਵੀ ਪਤਾ ਨਹੀਂ ਇਹ ਬੰਦਾ ਕੀ ਕਰਦਾ ਹੋਊ, ਕਿੰਨਾ ਕੁ ਪੈਸਾ ਹੋਊ ਇਹਦੇ ਕੋਲ।
ਕਿੰਨਾ ਪੈਸਾ ਹੋਊ।
ਤੇ ਜਾ ਕੇ ਉੱਥੇ ਉਹੀ ਟੁੱਟੇ ਬੂਟ ਤੇ ਉਹੀ ਪੈਂਟਾਂ ਘਸੀਆਂ, ਉਹ ਸਵੇਰੇ 7 ਵਜੇ ਪਾ ਲੈਂਦੇ ਆ ਤੇ 7 ਵਜੇ ਲਾਹੁੰਦੇ ਆਣ ਕੇ।
ਜੀ।
ਨਹਾਉਣ ਦਾ ਟਾਈਮ ਨਹੀਂ ਮਿਲਦਾ, ਨਹਾ ਕੇ ਮਾੜਾ ਮੋਟਾ ਮੂੰਹ ਧੋ ਕੇ ਰੋਟੀ ਖਾ ਕੇ ਸੌਂ ਜਾਂਦੇ, ਫੇਰ 7 ਵਜੇ ਉੱਠਦੇ।
ਕਿਆ ਬਾਤ ਜੀ।
ਸ਼ਨੀ ਐਤਵਾਰ ਵਿਹਲਾ ਹੁੰਦਾ, ਸ਼ਨੀਵਾਰ ਵੀ ਲਾਉਂਦੇ ਆ ਪੰਜਾਬੀ ਆਪਣੇ।
ਬਿਲਕੁਲ।
ਐਤਵਾਰ ਨੂੰ ਵਿਹਲਾ ਹੁੰਦਾ, ਐਤਵਾਰ ਨੂੰ ਘਰ ਰੋਟੀ ਪਕਾਉਣ ਦਾ ਇਹਨਾਂ ਨੂੰ ਹੁਕਮ ਹੀ ਹੈ ਨਹੀਂ।
ਜੀ।
ਇਹਨਾਂ ਨੇ ਐਤਵਾਰ ਇਹ ਦੇਖਣਾ ਹੁੰਦਾ ਵੀ ਰੋਟੀ ਚੰਗੀ ਕਿੱਥੋਂ ਮਿਲੂਗੀ।
ਜੀ।
ਮਿਲਣੀ ਕਿੱਥੋਂ? ਗੁਰਦੁਆਰਾ ਸਾਹਿਬ ਤੋਂ ਬਿਨਾਂ ਤਾਂ ਰੋਟੀ ਮਿਲਦੀ ਨਹੀਂ।
ਮਿਲਦੀ ਨਹੀਂ, ਬਿਲਕੁਲ।
ਤੇ ਉਹ ਸੱਤਵੇਂ ਦਿਨ ਸਾਰੇ ਗੁਰਦੁਆਰੇ ਹੁੰਦੇ ਆ।
ਕਿਆ ਬਾਤ ਹੈ ਜੀ।
ਸੋ ਇਸ ਕਰਕੇ ਉੱਥੇ ਦਾ ਸਿਸਟਮ ਹੋਰ ਆ। ਸਿਸਟਮ ਦੇਖ ਕੇ ਲੋਕ ਇੱਥੇ ਜਿਹੜੇ ਮਗਰ ਲੱਗ ਕੇ ਜਾਂਦੇ ਨਾ, ਇਹ ਉੱਥੇ ਧੱਕੇ ਖਾਂਦੇ ਜਾ ਕੇ।
ਜੀ, ਜੀ। ਸੋ ਚਲੋ ਕੋਈ ਗੱਲ ਨਹੀਂ, ਆਪਾਂ ਗੱਲਬਾਤ ਕਰਦੇ ਹਾਂ ਤੁਹਾਡੀ ਗਾਇਕੀ ਦੀ ਸ਼ੁਰੂਆਤ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਚਪਨ ਤੋਂ ਤੁਸੀਂ ਗੀਤ ਦੁਆਰਾ ਜਿਹੜਾ ਗਾਉਂਦੇ ਹੋ, ਕਿਹੜੇ ਕਿਹੜੇ ਗੀਤਾਂ ਦੁਆਰਾ ਤੁਹਾਡੀ ਕਲਮ ਤੁਹਾਡੀ ਖੁਦ ਵੀ ਚੱਲਦੀ ਹੈ, ਤੁਸੀਂ ਖੁਦ ਵੀ ਲਿਖਾਰੀ ਹੋ, ਖੁਦ ਵੀ ਲਿਖਦੇ ਹੋ?
ਹਾਂਜੀ।
ਕਿਹੜੇ ਕਿਹੜੇ ਬੋਲ ਤੁਸੀਂ ਹੁਣ ਤੱਕ ਲਿਖੇ, ਕਿਹੜੇ ਕਿਹੜੇ ਗੀਤਾਂ ਦੁਆਰਾ ਤੁਸੀਂ ਹਾਜ਼ਰ?
ਮੈਂ ਜ਼ਿਆਦਾਤਰ ਜਿਵੇਂ ਸੋਲੋ ਪੰਜਾਬੀ ਗੀਤ ਲਿਖਿਆ, ਮੇਰੇ ਗੀਤ ਬਖਸ਼ੀ ਬਿੱਲਾ ਨੇ ਵੀ ਗਾਏ ਆ ਤੇ ਹੋਰ ਵੀ ਦੋ ਤਿੰਨ ਸਿੰਗਰਾਂ ਨੇ ਗਾਏ ਆ।
ਜੀ।
ਮੋਸਟਲੀ ਉਹ ਗੀਤ ਮੈਂ ਆਪ ਵੀ ਗਾਏ, ਆਪਣੇ ਗੀਤ ਮੈਂ ਆਪ ਵੀ ਗਾਉਂਦਾ ਰਿਹਾ।
ਜੀ, ਜੀ।
ਹੁਣ ਤੱਕ ਵੀ ਗਾਉਣਾ।
ਜੀ।
ਹੁਣ ਡਿਊਟ ਕਰਾਉਣ ਲੱਗਾ, ਉਹ ਵੀ ਆਪਣੇ ਲਿਖੇ ਮੇਰੇ।
ਜੀ, ਜੀ।
ਤੇ ਉਹਦੇ ਤੋਂ ਤੁਹਾਨੂੰ ਇੱਕ ਗੀਤ ਮੈਂ ਸੁਣਾਉਣਾ।
ਹਾਂ, ਬਿਲਕੁਲ ਜੀ।
ਮੇਰਾ ਆਪਣਾ ਲਿਖਿਆ।
ਜੀ।
ਜਦੋਂ ਤੇਰੀ ਮੇਰੀ ਗੱਲਬਾਤ ਹੁੰਦੀ ਸੀ ਨੀ, ਉਦੋਂ ਚਿਹਰੇ ਉੱਤੇ ਰੌਣਕਾਂ ਦਾ ਨੂਰ ਹੁੰਦਾ ਸੀ। ਜਦੋਂ ਤੇਰੀ ਮੇਰੀ ਗੱਲਬਾਤ ਹੁੰਦੀ ਸੀ ਨੀ, ਉਦੋਂ ਚਿਹਰੇ ਉੱਤੇ ਰੌਣਕਾਂ ਦਾ ਨੂਰ ਹੁੰਦਾ ਸੀ।
ਰੱਬ ਸੀਗਾ ਸਾਡੇ ਉੱਤੇ ਪੂਰਾ ਮਿਹਰਬਾਨ ਉਦੋਂ, ਗਮ ਸਾਥੋਂ ਸੱਚੀ ਕੋਹਾਂ ਦੂਰ ਹੁੰਦਾ ਸੀ।
ਕਿਆ ਬਾਤ ਜੀ।
ਜਦੋਂ ਤੇਰੀ ਮੇਰੀ ਗੱਲਬਾਤ ਹੁੰਦੀ ਸੀ ਨੀ ਉਦੋਂ, ਚਿਹਰੇ ਉੱਤੇ ਰੌਣਕਾਂ ਦਾ ਨੂਰ ਹੁੰਦਾ ਸੀ। ਤੇ ਲਾਸਟ ਬਹੁਤ ਤੁਹਾਨੂੰ ਸੁਣਾਉਣਾ।
ਜੀ।
ਓ ਪਿਆਰ ਦਿਆਂ ਵੈਰੀਆਂ ਨੇ ਰੱਖਤਾ ਵਿਛੋੜ ਕੇ, ਟਾਹਣੀ ਨਾਲੋਂ ਵੱਖ ਕਰ ਦਿੱਤਾ ਫੁੱਲ ਤੋੜ ਕੇ।
ਹੂੰ
ਪਿਆਰ ਦਿਆਂ ਵੈਰੀਆਂ ਨੇ ਰੱਖਤਾ ਵਿਛੋੜ ਕੇ, ਟਾਹਣੀ ਨਾਲੋਂ ਵੱਖ ਕਰ ਦਿੱਤਾ ਫੁੱਲ ਤੋੜ ਕੇ। ਹੋ ਖਰਲਾਂ ਦਾ ਮੁੰਡਾ ਅੱਜ ਤੇਰਾ ਕੋਈ ਨਾ ਲੱਗੇ ਹਾਏ, ਖਰਲਾਂ ਦਾ ਮੁੰਡਾ ਅੱਜ ਤੇਰਾ ਕੋਈ ਨਾ ਲੱਗੇ, ਪਰ ਉਦੋਂ ਤੇਰੀ ਜਾਨ ਜ਼ਰੂਰ ਹੁੰਦਾ ਸੀ।
ਹੂੰ ਓਕੇ।
ਜਦੋਂ ਤੇਰੀ ਮੇਰੀ ਗੱਲਬਾਤ ਹੁੰਦੀ ਸੀ ਨੀ ਉਦੋਂ, ਚਿਹਰੇ ਉੱਤੇ ਰੌਣਕਾਂ ਦਾ ਨੂਰ ਹੁੰਦਾ ਸੀ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਜੀ। ਹੁਣ ਤੱਕ ਤੁਸੀਂ ਗਾਇਕੀ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਕੱਲੇ ਹੀ ਮਤਲਬ ਜਿਹੜਾ ਕਿ ਆਪਣਾ ਗਾਇਕੀ ਦਾ ਸਫ਼ਰ ਤੈਅ ਕੀਤਾ ਹੈ।
ਹਾਂਜੀ
ਪਿਛਲੇ ਹੁਣ ਤੁਹਾਡੇ ਨਾਲ ਮੈਡਮ ਡਿਊਟ ਜੋੜੀ ਬਣੀ ਹੈ, ਤੁਸੀਂ ਅੱਜ ਗਾਉਣਾ ਜਿਹੜਾ ਸ਼ੁਰੂ ਕੀਤਾ ਵਾ, ਅੱਜ ਤੁਹਾਡਾ ਇੱਕ ਰਿਲੀਜ਼ ਵੀ ਮਤਲਬ ਤੁਸੀਂ ਕਰਕੇ ਆਏ ਹੋ ਗੀਤ ਨੂੰ, ਹੈ ਨਾ?
ਹਾਂਜੀ।
ਸੋ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਮਿਲਾਪ ਹੋਇਆ ਹੈ, ਕਿਸ ਤਰੀਕੇ ਨਾਲ ਤੁਸੀਂ ਹੁਣ ਜਿਹੜੇ ਗਾਇਕੀ ਨੂੰ ਦਰਸ਼ਕਾਂ ਦੇ ਸਾਹਮਣੇ ਰੱਖੋਗੇ, ਕਿਹੜੀ ਗਾਇਕੀ ਨੂੰ ਲੈ ਕੇ ਚੱਲੋਗੇ?
ਜਿਹੜੀ ਮਿਲਾਪ ਦੀ ਸਵਰਨ ਭਾਜੀ ਗੱਲ ਆ, ਉਹ ਅੱਜ ਤੋਂ ਕੋਈ 10 ਕੁ ਸਾਲ ਪਹਿਲਾਂ, 11 ਕੁ ਸਾਲ ਪਹਿਲਾਂ ਮੈਂ ਦੂਰਦਰਸ਼ਨ ਤੇ ਰਿਕਾਰਡਿੰਗ ਲਈ ਗਿਆ ਸੀਗਾ ਨਵੇਂ ਸਾਲ ਦੀ।
ਹੂੰ ਜੀ ਜੀ ਜੀ।
ਤੇ ਉੱਥੇ ਜਿਵੇਂ ਪ੍ਰੋਡਿਊਸਰ ਸੀ ਮੇਰਾ, ਉਹ ਕਹਿੰਦਾ ਵੀ ਕੁੜੀ ਚਾਹੀਦੀ ਹੈ ਯਾਰ ਆਪਾਂ ਨੂੰ, ਸੈਡ Song ਸੀ ਮੇਰਾ, ਉਹਦੇ 'ਚ ਕੁੜੀ ਦੇ ਕੋਈ ਸ਼ਾਟ ਚਾਹੀਦੇ ਆਪਾਂ ਨੂੰ।
ਹਾਂਜੀ। ਜੀ ਜੀ ਜੀ।
ਤੇ ਇਹਨੂੰ ਵੀ ਕਿਸੇ ਨੇ ਬੁਲਾਇਆ ਸੀ ਉੱਥੇ।
ਹੂੰ ਹੂੰ ਹੂੰ।
ਫਿਰ ਮੁੜ ਕੇ ਮੇਰੇ ਦਿਮਾਗ 'ਚ ਆਈ ਵੀ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਇਹ ਕੁੜੀ ਨੂੰ ਪੁੱਛ ਲਓ, ਇਹਦੇ ਸ਼ਾਟ ਲੈ ਲੈਂਦੇ ਆਪਾਂ।
ਜੀ ਬਿਲਕੁਲ ਜੀ।
ਬਸ ਉਦੋਂ ਥੋੜ੍ਹਾ ਚਿਰ ਗੱਲਬਾਤ ਇਹਨਾਂ ਹੋਈ, ਉਹ ਸ਼ਾਟ ਲਏ, ਗੀਤ ਸਾਡਾ ਬਣ ਗਿਆ।
ਹੂੰ ਜੀ।
ਉਸ ਤੋਂ ਬਾਅਦ ਫਿਰ ਮੈਂ ਇਹਨੂੰ ਗਾਉਣ ਦਾ ਸ਼ੌਕ ਸੀ, ਮੈਨੂੰ ਪਤਾ ਲੱਗ ਗਿਆ।
ਜੀ ਜੀ
ਫਿਰ ਮੈਂ ਸਾਲ ਕੁ ਇਨ ਟੱਚ ਰਿਹਾ ਇਹਦੇ ਨਾਲ।
ਜੀ ਜੀ।
ਉਸ ਤੋਂ ਬਾਅਦ ਕੋਈ 2-4 ਸਟੇਜਾਂ ਵੀ ਲਾਈਆਂ।
ਜੀ।
ਉਸ ਤੋਂ ਬਾਅਦ ਫਿਰ ਨਾ ਤਾਂ ਇਹ ਪ੍ਰੀਤ ਹੀ ਮੁੜ ਕੇ ਮੁੜ ਕੇ ਮਿਲੀ ਮੈਨੂੰ, ਤੇ ਨਾ ਹੀ ਮੈਂ ਕਦੇ ਇਹਨੂੰ ਮਿਲਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆ ਹੁਣ ਜਾ ਕੇ 3 ਕੁ ਮਹੀਨੇ ਤੋਂ
ਜੀ
ਸਾਡਾ ਸੰਪਰਕ ਹੋਇਆ ਇੱਕ ਦੂਜੇ ਨਾਲ, ਤੇ ਫਿਰ ਜਾ ਕੇ ਅਸੀਂ ਹੁਣ ਮੈਂ ਮਾਈਂਡ 'ਚ ਇਹ ਧਾਰ ਲਿਆ ਵੀ ਹੁਣ ਡਿਊਟ ਜੋੜੀ ਰੱਖਣੀ ਆ, ਸੋਲੋ ਵੀ ਗਾਵਾਂਗੇ ਪਰ ਡਿਊਟ ਵੀ ਗਾਵਾਂ।
ਜੀ ਜੀ। ਜੀ। ਹੂੰ ਹੂੰ। ਕਿਆ ਬਾਤ ਹੈ ਜੀ। ਠੀਕ, ਹੁਣ ਸਟੇਜ ਲਾਈਏ ਤੁਸੀਂ ਕੋਈ?
ਸਟੇਜਾਂ ਤਾਂ ਬਹੁਤ ਲੱਗ ਗਈਆਂ ਹੁਣ ਤੱਕ 3 ਮਹੀਨਿਆਂ 'ਚ।
ਜੀ, ਡਿਊਟ ਜੋੜੀ ਗਾਈ ਤੀ ਕੋਈ ਡਿਊਟ ਗੀਤ ਗਾਤਾ ਤੁਸੀਂ?
ਹਾਂਜੀ, ਡਿਊਟ ਬਹੁਤ ਗਾਏ ਆ ਹੁਣ, ਪਰ ਰਿਲੀਜ਼ ਹੁਣ ਸਾਰੇ ਹੋ ਜਾਣੇ ਤਕਰੀਬਨ ਨਵੰਬਰ ਤੋਂ ਪਹਿਲਾਂ ਪਹਿਲਾਂ।
ਚਲੋ ਹਾਂਜੀ।
ਆਉਣ ਵਾਲੇ ਸੀਜ਼ਨ 'ਚ ਸਾਰਾ ਜਿਹੜਾ ਪ੍ਰੋਗਰਾਮ ਡਿਊਟ ਹੀ ਚੱਲੂਗਾ।
ਚਲੋ ਅੱਜ ਦਰਸ਼ਕਾਂ ਨੂੰ ਫਿਰ ਡਿਊਟ ਤੁਹਾਡੇ ਨਾਲ ਗੀਤ।
ਤੇ ਅੱਜ ਇੱਕ ਡੰਮੀ ਦੇ ਕੇ ਆਏ ਆ ਨਵੀਂ, ਤੇ ਕੋਸ਼ਿਸ਼ ਕਰਦੇ ਆ ਜੋ ਤੁਹਾਨੂੰ ਸੁਣਾਉਣੇ ਮਾੜੀ ਜੀ।
ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਹੋ ਰੂਪ ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਰੂਪ ਤੇਰਾ ਡੁੱਲ ਡੁੱਲ ਪੈਂਦਾ ਮੱਖਣੇ, ਕੀ ਲੱਭੀਏ ਨੀ ਇਹਦਾ ਹੱਲ ਨੀ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਤੇਰੇ ਅੱਗੇ ਮੈਂ ਚਲਾਊਂ ਜ਼ੋਰ ਸੱਜਣਾ, ਅੱਗੇ ਮੈਂ ਚਲਾਊਂ ਜ਼ੋਰ ਸੱਜਣਾ, ਮੈਂ ਤਾਂ ਹੀ ਖੜੀ ਹਿੱਕ ਤਾਣ ਕੇ। ਮੈਂ ਵੀ ਨਾਗ ਦੀ ਬੱਚੀ ਆਂ ਸੁਣ ਮੱਖਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਕਿਆ ਬਾਤ।
ਨਾਗ ਦੀ ਬੱਚੀ ਆਂ ਸੁਣ ਸੱਜਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਓ ਮੁਖ ਤੇਰਾ ਕਿਸੇ ਪਰੀ ਨਾਲੋਂ ਘੱਟ ਨਹੀਂ, ਮੁਖ ਵੇਖ ਕੇ ਹੀ ਲੱਗੇ ਸੀਨੇ ਸੱਟ ਨੀ, ਹੈ ਲੱਗੇ ਸੀਨੇ ਸੱਟ ਨੀ। ਓ ਮੁਖ ਤੇਰਾ ਕਿਸੇ ਪਰੀ ਨਾਲੋਂ ਘੱਟ ਨਹੀਂ, ਤੈਨੂੰ ਵੇਖਦੇ ਹੀ ਲੱਗੇ ਸੀਨੇ ਸੱਟ ਨੀ, ਹਾਏ ਲੱਗੇ ਸੀਨੇ ਸੱਟ ਨੀ। ਨੀ ਦਿਲ ਵਿੱਚ ਪੈਣ ਸੱਲ ਨੀ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ। ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਮੈਂ ਤਾਂ ਮਰ ਮਿਟ ਗਈ ਸੀ ਵੇਖ ਚਾਲ ਵੇ, ਤਾਂ ਹੀ ਪਰਸੋਂ ਮੈਂ ਕੀਤੀ ਤੈਨੂੰ ਕਾਲ ਵੇ। ਮੈਂ ਤਾਂ ਮਰ ਮਿਟ ਗਈ ਸੀ ਵੇਖ ਚਾਲ ਵੇ, ਤਾਂ ਹੀ ਪਰਸੋਂ ਮੈਂ ਕੀਤੀ ਤੈਨੂੰ ਕਾਲ ਵੇ। ਕੱਲ੍ਹ ਦਾ ਵੀ ਮੱਥਾ ਠਣਕੇ। ਮੈਂ ਵੀ ਨਾਗ ਦੀ ਬੱਚੀ ਆਂ ਸੁਣ ਸੱਜਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਮੈਂ ਵੀ ਨਾਗ ਦੀ ਬੱਚੀ ਆਂ ਸੁਣ ਸੱਜਣਾ ਵੇ, ਲੜੂੰ ਤੇਰੇ ਸੀਨੇ ਚੜ੍ਹ ਕੇ।
ਤੇਰੇ ਵਰਗੀ ਨੂੰ ਕੀਲ ਕੇ ਪਟਾਰੀ ਵਿੱਚ ਪਾਉਣਾ ਕੋਈ ਸੌਖੀ ਗੱਲ ਨਹੀਂ।
ਕਿਆ ਬਾਤ ਹੈ, ਬਹੁਤ ਵਧੀਆ ਤੁਹਾਡਾ ਗਾਇਕੀ ਦਾ ਸਫ਼ਰ ਹੈਗਾ, ਵਧੀਆ ਮਤਲਬ ਆਵਾਜ਼, ਬੁਲੰਦ ਆਵਾਜ਼ ਦੇ ਮਾਲਿਕ।
ਮਾਲਕ ਦੀ ਕਿਰਪਾ।
ਸੋ ਕੀ ਕਹਿਣਾ ਚਾਹੁੰਦੇ ਹੋ ਲਾਸਟ ਪੁਆਇੰਟ ਦੇ ਵਿੱਚ, ਮਤਲਬ ਜਿਹੜਾ ਤੁਹਾਡਾ, ਤੁਸੀਂ ਖੁਦ ਕਲਮ ਵੀ ਚਲਾਉਂਦੇ ਹੋ, ਖੁਦ ਲਿਖਦੇ ਵੀ ਹੋ, ਹੁਣ ਕਿਸ ਤਰ੍ਹਾਂ ਦੇ ਗੀਤ ਆਉਣਗੇ ਤੁਹਾਡੇ ਵੱਲੋਂ, ਕਿਹੜੇ ਕਿਹੜੇ ਸ਼ਬਦਾਂ ਨੂੰ ਪਰੋਇਆ ਜਾਏਗਾ?
ਦੇਖੋ ਭਾਜੀ, ਇਹਦੇ 'ਚ ਮੈਂ ਜਿੰਨਾ ਚਿਰ ਵੀ ਗਾਇਆ ਹੁਣ ਤੱਕ ਸੋਲੋ ਇਕੱਲੇ ਨੇ, ਮੇਰੇ ਕਿਸੇ ਵੀ ਗੀਤ ਤੇ ਕੋਈ ਵੀ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਜੀ।
ਕਿਉਂਕਿ ਮੈਂ ਜ਼ਿਆਦਾਤਰ ਸੱਭਿਆਚਾਰਕ ਗੀਤਾਂ ਨੂੰ ਜਾਂ ਪਰਿਵਾਰਕ ਰਿਸ਼ਤਿਆਂ ਨੂੰ ਜਾਂ ਜ਼ਿੰਦਗੀ ਦੇ ਕੁਛ ਐਸੇ ਸਫ਼ਰ, ਇੱਦਾਂ ਦੇ ਗਾਣੇ ਹੀ ਗਾਉਂਦਾ ਰਿਹਾ।
ਜੀ।
ਪਰ ਅਫਸੋਸ ਇਹ ਰਿਹਾ ਹੁਣ ਤੱਕ ਮੈਨੂੰ
ਜੀ।
ਕਿ ਆਪਣੇ ਲੋਕ ਜਿਹੜੇ ਆ, ਇਹ ਚੰਗੀ ਗਾਇਕੀ ਸੁਣ ਕੇ ਖੁਸ਼ ਨਹੀਂ।
ਜੀ, ਜੀ।
ਇਹਨਾਂ ਨੂੰ ਚਾਹੀਦਾ ਕੋਈ ਲੱਚਰ ਗੀਤ ਹੋਵੇ ਜਾਂ ਕੋਈ ਲੱਚਰ ਸ਼ਬਦ ਹੋਵੇ ਇੱਦਾਂ ਦਾ, ਜਿਵੇਂ ਕਈ ਸ਼ਬਦ ਇੱਦਾਂ ਦੇ ਉਹ ਸੁਣਨ ਨੂੰ ਵੀ ਆਪ ਨੂੰ ਵੀ ਸ਼ਰਮ ਆਉਂਦੀ ਹੈ।
ਜੀ।
ਪਰ ਮੈਨੂੰ ਜਿਵੇਂ ਜਦੋਂ ਮੈਂ ਗਾਉਂਦਾ ਸੀ ਸ਼ੁਰੂਆਤ 'ਚ ਵੀ ਤੇ ਬਾਅਦ 'ਚ ਵੀ, ਜਿਵੇਂ ਬਹੁਤ ਐਸੇ ਐਸੇ ਇਨਸਾਨ ਅੱਛੇ ਅੱਛੇ ਮਿਲੇ ਮੈਨੂੰ, ਜਿਨ੍ਹਾਂ ਨੇ ਮੈਨੂੰ ਇਸ ਪਾਸੇ ਤੋਂ ਥਿੜਕਣ ਨਹੀਂ ਦਿੱਤਾ।
ਜੀ। ਜੀ।
ਉਹਨਾਂ ਨੇ ਇਹੀ ਹੱਲਾਸ਼ੇਰੀ ਦਿੱਤੀ ਵੀ ਆਹ ਹੀ ਗਾ, ਇੱਦਾਂ ਹੀ ਗਾ, ਅਤੇ ਗਾਉਂਦਾ ਰਿਹਾ ਮੈਂ।
ਜੀ ਜੀ।
ਪਰ ਹੁਣ ਜਿਹੜਾ ਜ਼ਮਾਨਾ ਚੇਂਜ ਹੋ ਗਿਆ, ਗਾਊਂਗਾ ਡਿਊਟ ਜ਼ਰੂਰ, ਪਰ ਮੇਰੇ ਸ਼ਬਦਾਂ ਦੇ ਵਿੱਚ ਕੋਈ ਇੱਦਾਂ ਦਾ ਹੇਰ ਫੇਰ ਨਹੀਂ ਹੋਊਗਾ ਕਿ ਮੈਂ ਉਹ ਆਪਣੀ ਪ੍ਰਸਿੱਧੀ ਦੀ ਖਾਤਰ ਕੋਈ ਮਾੜਾ ਸ਼ਬਦ ਬੋਲ ਕੇ ਜਾਂ ਮਾੜਾ ਗੀਤ ਗਾ ਕੇ ਪ੍ਰਸਿੱਧੀ ਲਵਾਂ।
ਜੀ। ਜੀ। ਜੀ ਜੀ। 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 ਹੂੰ। ਹੂੰ।
ਗੀਤ ਮੇਰੇ ਸੋਬਰ ਹੀ ਹੋਣਗੇ ਸਾਰੇ, ਪਰ ਹੋਣਗੇ ਡਿਊਟ ਔਰ ਆਪਣੇ ਰਿਸ਼ਤਿਆਂ ਨੂੰ, ਪਰਿਵਾਰਕ ਰਿਸ਼ਤਿਆਂ ਨੂੰ ਟੱਚ ਕਰਦੇ ਹੋਣਗੇ।
ਜੀ। ਟੱਚ ਕਰਦਾ, ਠੀਕ ਹੈ, ਬਿਲਕੁਲ ਜੀ। ਮੈਂ ਅਕਸਰ ਜਦੋਂ ਵੀ ਕਲਾਕਾਰਾਂ ਦੇ ਨਾਲ ਮੁਲਾਕਾਤ ਕਰਦਾ ਹੁੰਦਾ ਤਾਂ ਇੱਕ ਸਵਾਲ ਜ਼ਰੂਰ ਪੁੱਛਦਾ ਹੁੰਦਾ ਵਾਂ ਕਿ ਅੱਜ ਸੱਭਿਆਚਾਰ ਨੂੰ ਕਿਸ ਤਰ੍ਹਾਂ ਕਾਇਮ ਰੱਖਿਆ ਜਾ ਸਕਦਾ ਵਾ, ਕਿ ਕਿਉਂਕਿ ਕਾਫੀ ਲੋਕ ਉਪਰਾਲਾ ਕਰਦੇ ਨੇ, ਕਾਫੀ ਕਹਿੰਦੇ ਨੇ ਮਤਲਬ ਜਿਹੜੇ ਪੁਰਾਣੇ ਸੱਭਿਆਚਾਰ ਨੂੰ ਸੰਭਾਲਿਆ ਜਾਵੇ, ਜਿਸ ਤਰ੍ਹਾਂ ਉਹਨਾਂ ਛੰਦ ਪਰਾਂਦੀਆਂ ਜਾਂ ਚਰਖੇ ਲਾ ਲਓ, ਸੱਭਿਆਚਾਰ ਗੀਤਾਂ ਦੁਆਰਾ ਵੀ ਕਾਫੀ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ, ਲੋਕਾਂ ਨੂੰ, ਅੱਜ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਨਹੀਂ ਪਤਾ ਹੈਗਾ ਵਾ। ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਾਂਭਿਆ ਜਾ ਸਕਦਾ ਹੈ, ਕੀ ਉਪਰਾਲੇ ਕਰਨੇ ਚਾਹੀਦੇ ਨੇ?
ਸਵਰਨ ਭਾਜੀ, ਇਹਦੇ 'ਚ ਕੋਈ ਦੂਜੀ ਰਾਏ ਨਹੀਂ।
ਹੂੰ
ਮੇਰੀ ਆਪਣੀ ਜਿਹੜੀ ਸੋਚਣੀ ਮੁਤਾਬਕ, ਆਪਣੇ ਦਿਮਾਗੀ ਤੌਰ 'ਤੇ ਜੋ ਮੈਂ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ।
ਹੂੰ ਹੂੰ। ਜੀ। ਜੀ।
ਜੇ ਆਪਣੇ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਤੁਸੀਂ ਸੱਭਿਆਚਾਰਕ ਗੀਤ ਜਿਹੜੇ ਆ, ਲੋਕ ਗੀਤ ਆਪਣੇ ਆ, ਉਹਨਾਂ ਨੂੰ ਉਹ ਸੁਣਾਉਣੇ ਸ਼ੁਰੂ ਕਰ ਦਿਓ, ਕਿਉਂਕਿ ਮੁੱਢ ਤਾਂ ਉਹੀ ਰਹਿਣੇ ਨਿੱਕੇ ਨਿੱਕੇ ਜਿਹੜੇ ਗਾਂਹ ਵੱਡੇ ਹੋਣੇ ਆ।
ਜੀ। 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 ਬਿਲਕੁਲ ਜੀ।
ਜਿੱਦਾਂ ਦੀ ਸੇਧ ਉਹਨਾਂ ਨੂੰ ਘਰ ਚੋਂ ਮਿਲਣੀ ਆ, ਉਹੋ ਜਿਹਾ ਹੀ ਉਹਨੇ ਬਣਨਾ।
ਜੀ ਜੀ। ਜੀ।
ਜੇ ਆਪਾਂ ਕਹੀਏ ਵੀ ਆਪਾਂ ਕਿਤਾਬਾਂ ਛਾਪ ਕੇ ਜਾਂ ਆਪਾਂ ਗੀਤ ਕਰਕੇ ਜਾਂ ਆਪਾਂ ਨਾਟਕ ਬਣਾ ਕੇ ਜਾਂ ਫਿਲਮਾਂ ਬਣਾ ਕੇ ਇਹਨਾਂ ਨੂੰ ਲੋਕਾਂ ਨੂੰ ਆਪਣੇ ਨਾਲ ਖਿੱਚ ਲਈਏ ਜਾਂ ਸੁਧਾਰ ਲਈਏ, ਇਹ 10-15 ਮਿੰਟ ਜਾਂ ਅੱਧਾ ਘੰਟਾ ਤੱਕ ਸੁਧਰ ਸਕਦੇ ਆ, ਉਦੋਂ ਬਾਅਦ ਨਹੀਂ।
ਹੂੰ। ਜੀ ਜੀ। ਹੂੰ। ਜੀ। ਜੀ ਜੀ। ਜੀ।
ਸੱਭਿਆਚਾਰ ਸੰਭਾਲਣ ਦਾ ਕੰਮ ਜਿਹੜਾ ਸਾਡੇ ਘਰਾਂ 'ਚੋਂ ਸ਼ੁਰੂ ਹੋਣਾ ਅਤੇ ਤਾਂ ਸਾਂਭ ਹੋਣਾ ਇਹ, ਨਹੀਂ ਤਾਂ ਨਹੀਂ ਸਾਂਭ ਹੋਣਾ।
ਜੀ। ਬਿਲਕੁਲ ਬਿਲਕੁਲ, ਬਹੁਤ ਵਧੀਆ ਤੁਹਾਡਾ ਜਿਹੜਾ ਤੁਸੀਂ ਕਾਫੀ ਲੋਕਾਂ ਨੂੰ ਮੈਸੇਜ ਵੀ ਦਿੱਤਾ, ਕਾਫੀ ਤੁਸੀਂ ਆਪਣੇ ਬਾਰੇ ਦੱਸਿਆ ਵੀ ਆ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਵਰਨ ਭਾਈ, ਧੰਨਵਾਦ ਤਾਂ ਤੁਹਾਡਾ ਸਭ ਤੋਂ ਵੱਧ ਆ ਵੀ ਜਿਹੜਾ ਤੁਸੀਂ ਟਾਈਮ ਕੱਢ ਕੇ ਆਪਣਾ ਸਾਡੀ ਇੰਟਰਵਿਊ ਲੈਣ ਵਾਸਤੇ ਆਏ ਹੋ, ਅਤੇ ਖਾਸ ਤੌਰ 'ਤੇ ਭਾਈ ਉਹਨਾਂ ਦਾ, ਸ਼ਮਸ਼ੇਰ ਚੱਜ ਭਾਈ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਾਏ ਆ, ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਕਿਉਂਕਿ ਅੱਜ ਜੇ ਮੈਂ ਭੋਗਪੁਰ ਰਹਿੰਦਾ ਅਤੇ ਭੋਗਪੁਰ ਤੋਂ ਸਮਰਾਲਾ ਸਾਹਨੇਵਾਲ, ਉੱਥੋਂ ਉੱਠ ਕੇ ਆਣ ਕੇ ਇੱਥੇ ਇੰਟਰਵਿਊ ਕਰਨੀ ਮੇਰੇ ਲਈ ਬਹੁਤ ਵੱਡੀ ਪ੍ਰਾਪਤੀ ਹੈ।
ਜੀ। ਜੀ। ਹਾਂਜੀ, ਸ਼ਮਸ਼ੇਰ ਜੀ ਦਾ। ਜੀ। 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 ਹੂੰ। ਜੀ। ਜੀ ਜੀ ਜੀ, ਬਿਲਕੁਲ
ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, Puri team ਦਾ, ਜਿੰਨੇ ਵੀ ਮੇਰੇ ਵੀਰ ਸੱਜਣ ਤੁਸੀਂ ਆਏ ਆ।
ਜੀ। Thank you ਜੀ। ਜੀ।
ਸੋ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ, ਯਾਨੀ ਤੁਹਾਡਾ ਸਰਵੀ ਫੁੱਲ ਅਤੇ ਪ੍ਰੀਤ ਸਮਰਾਲਾ ਵੱਲੋਂ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਜੀ। ਜੀ। ਜੀ ਬਿਲਕੁਲ, ਆਉਣ ਵਾਲੇ ਸਮੇਂ 'ਚ ਤੁਹਾਨੂੰ ਫੇਰ ਸ਼ਰਵਣ ਕਰਾਂਗੇ, ਫੇਰ ਸਾਡੇ ਦਰਸ਼ਕਾਂ ਦੇ ਰੂਬਰੂ ਲੈ ਕੇ ਆਵਾਂਗੇ ਕੋਈ ਹੋਰ ਨਵੀਆਂ ਮੁਲਾਕਾਤਾਂ ਗੱਲਾਂ ਦੇ ਨਾਲ, ਨਵੇਂ ਗੀਤਾਂ ਦੁਆਰਾ।
ਜ਼ਰੂਰ ਜੀ, ਜ਼ਰੂਰ ਜ਼ਰੂਰ ਭਾਜੀ, ਜ਼ਰੂਰ।
ਧੰਨਵਾਦ। ਜਿਸ ਤਰ੍ਹਾਂ ਆਪਾਂ ਮੁਲਾਕਾਤ ਕਰਵਾਈ, ਮੈਂ ਅਕਸਰ ਤੁਹਾਡੇ ਉਹਨਾਂ ਕਲਾਕਾਰਾਂ ਦੇ ਨਾਲ ਮੁਲਾਕਾਤ ਕਰਵਾਉਣਾ ਜਿਹੜੇ ਕਾਫੀ ਮਤਲਬ ਗਾਇਕੀ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ, ਕਾਫੀ ਗੀਤਕਾਰਾਂ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਕਿ ਅਲੋਪ ਵੀ ਰਹਿ ਜਾਂਦੇ ਨੇ, ਪਰ ਲੇਕਿਨ ਅੱਗੇ ਨਹੀਂ ਆ ਪਾਉਂਦੇ।
ਠੀਕ ਹੈ ਜੀ। ਬਿਨਾਂ ਤਿਆਰੀ, ਬਿਨਾਂ ਤਿਆਰੀ ਮੈਂ ਕਿਹਾ।
ਸੋ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਕਲਾਕਾਰਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂ, ਉਹਨਾਂ ਦੇ ਗੀਤਾਂ ਦੁਆਰਾ ਅਸੀਂ ਤੁਹਾਨੂੰ ਸੁਣ ਪਾਈਏ ਉਹਨਾਂ ਨੂੰ।
ਜਿੱਦਾਂ ਫੇਰ ਆਏ ਉੱਧਰ ਮੁੰਡਾ ਇੱਕ ਉਹਦੇ ਨਾਲ ਕਰ ਲੁਧਿਆਣੇ ਕਹਿੰਦਾ ਉੱਧਰ ਆਏ।
ਸੋ ਇਹ ਸਨ ਅੱਜ ਸਰਬਜੀਤ ਸਿੰਘ ਫੁੱਲ ਔਰ ਪ੍ਰੀਤ ਸਮਰਾਲਾ ਜੀ, ਜਿਨ੍ਹਾਂ ਨਾਲ ਆਪਾਂ ਅੱਜ ਗੱਲਬਾਤ ਕੀਤੀ ਹੈ ਉਹਨਾਂ ਦੀ ਗਾਇਕੀ ਦੇ ਬਾਰੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ।
ਕੋਈ ਨਾ, ਉਹ ਤਾਂ ਮੈਂ ਪਲੈਨਿੰਗ ਕਰਕੇ ਆਉਂਗਾ।
ਸੋ ਆਉਣ ਵਾਲੇ ਸਮੇਂ 'ਚ ਫਿਰ ਤੁਹਾਡੇ ਨਾਲ ਮੁਲਾਕਾਤ ਕਰਵਾਉਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।